ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ Fazilka ਦੇ ਪਿੰਡ ਹੌਜ ਖਾਸ ਵਿਖੇ, ਜਿੱਥੇ ਬਾਬਾ ਯੋਧੇ ਸ਼ਾਹ ਜੀ ਦੀ ਨਿੱਘੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜੋਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ 20 ਹਾੜ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਰਾਜਾ ਸਿੱਧੂ ਦੁਗਾਣਾ ਜੋੜੀ ਨੇ ਇਸ ਮੇਲੇ ਦੇ ਵਿੱਚ ਪਹੁੰਚ ਕੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਤਾ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮੇਲੇ ਦੇ ਵਿੱਚ ਪਹਿਲਾਂ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਖੇਡ, ਕਬੱਡੀ, ਘੋਲ, ਕੁਸ਼ਤੀਆਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਨੇ ਅਤੇ ਜੇਤੂ ਟੀਮਾਂ ਨੂੰ ਵੱਡੇ ਇਨਾਮ ਦਿੱਤੇ ਜਾਂਦੇ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਰੇਟ ਚੱਲ ਰਹੀਆਂ ਨੇ?
100 ਰੁਪਏ ਵੀਰ।
ਸ਼ਾਮ ਨੂੰ ਘਟ ਜਾਣਗੀਆਂ?
ਫੁੱਲ ਰਹਿਣਗੀਆਂ, ਘਟਦੀਆਂ ਨਹੀਂ।
ਰੇਟ?
ਰੇਟ ਆਹੀ ਰਹੇਗਾ।
ਆਹੀ ਰਹੇਗਾ?
ਆਹੀ ਰਹੇਗਾ।
ਮੰਗ ਕਿੰਨੀ ਕੁ ਹੈ?
ਮੈਂ ਨਾ ਮੰਗ ਬਹੁਤ ਜ਼ਿਆਦਾ ਹੈ।
ਅੱਛਾ।
ਹਾਂ।
ਸਾਡੀ ਬਣਾ ਦੇ ਯਾਰ।
ਪਕੌੜੇ ਵੀ ਵਾਧੂ ਵਿਕਦੇ ਆ?
ਪਕੌੜੇ ਵੀ ਵਾਧੂ ਵਿਕ ਰਹੇ ਨੇ ਬਾਈ।
ਗਰਮੀ ਵਿੱਚ?
ਕਿਉਂਕਿ ਆਪਾਂ ਕਿਹੜਾ ਰੰਗ ਪਾਈ ਜਾਣਾ, ਲੋਕ ਰੰਗ ਲਾਲ ਕਰਕੇ ਕੱਢੀ ਜਾਂਦੇ ਨੇ, ਆਪਾਂ ਬਿਨਾਂ ਰੰਗ ਤੋਂ।
ਠੀਕ ਹੈ।
ਚੰਗੀ ਕੁਆਲਿਟੀ।
ਸਹੀ ਹੈ। ਐਡਰੈਸ ਦੱਸ ਦਿਓ ਆਪਣਾ।
ਗੰਧੜਾ ਹੌਜ ਆ।
ਗੰਧੜਾ, ਹੌਜ ਗੰਧੜ।
ਸਾਡੀ ਬਣਾ ਦੇ ਯਾਰ। ਬਾਈ, ਜਲੇਬੀ ਹੈਗੀ ਇੱਕ ਨੰਬਰ ਦੀ।
ਹਾਂਜੀ।
ਪਕੌੜੇ ਵਧੀਆ ਜਲੇਬੀ। ਸਾਡੇ ਪਿੰਡ ਦਾ ਹੈ ਹੌਜ ਇਲਿਆਸ ਗੰਧੜ। ਜਲੇਬੀ ਸਾਰੇ ਆਲ ਇੰਡੀਆ ਤੋਂ ਇੱਥੇ ਜਾਂਦੀ ਹੈ। ਧੰਨਵਾਦ।
ਹਾਂਜੀ ਭਾਈ, ਸ਼ੁਭ ਨਾਮ ਜੀ?
ਗੋਰਾ ਸਿੰਘ।
ਗੋਰਾ ਸਿੰਘ ਜੀ, ਪਿੰਡ ਹੌਜ ਖਾਸ ਦੇ ਵਿੱਚ ਬੜਾ ਸ਼ਾਨਦਾਰ ਮੇਲਾ ਕਰਾਇਆ ਗਿਆ ਹੈ। ਕਿੰਨੇ ਸਮੇਂ ਤੋਂ ਲੱਗ ਰਿਹਾ ਔਰ ਕਿਹੜੇ ਬਾਬਾ ਜੀ ਦਾ ਲੱਗ ਰਿਹਾ?
ਯੋਧਾ ਸ਼ਾਹ ਪੀਰ ਹੈ ਜੀ।
ਜੀ।
25 ਸਾਲ ਹੋ ਗਏ।
ਜੀ। ਕਿੰਨੀ ਕੁ ਮਾਨਤਾ ਇੱਥੇ ਇਸ ਡੇਰੇ ਦੇ?
ਬਹੁਤ ਹੀ, ਮੈਂ ਨਾ Fazilka ਤੱਕ ਲੋਕ ਆਈ ਜਾਂਦੇ ਆ।
ਠੀਕ ਹੈ। ਕਿੰਨਾ ਸਮਾਂ ਹੋ ਗਿਆ ਲੱਗਦਿਆਂ ਨੂੰ ਜੀ?
ਸਾਨੂੰ ਤਾਂ 25 ਸਾਲ ਹੋ ਗਏ ਲਵਾਉਂਦਿਆਂ ਨੂੰ।
ਠੀਕ ਹੈ।
ਪੰਜ ਕੁ ਮੇਲੇ ਹੋਰ ਕਿਸੇ ਨੇ ਲਵਾਏ ਸੀ ਤੇ 20 ਕੁ ਅਸੀਂ ਲਵਾਤੇ।
ਠੀਕ ਹੈ। ਪ੍ਰਬੰਧ ਕਿਸ ਤਰ੍ਹਾਂ ਦੇ ਹੁੰਦੇ ਨੇ ਸੱਭਿਆਚਾਰ ਨੂੰ ਲੈ ਕੇ?
ਪ੍ਰਬੰਧ ਵੀ ਸਾਰੇ ਕਰੀਦੇ ਆ, ਕਬੱਡੀਆਂ ਵੀ ਕਰਾਈਦੀਆਂ, ਅਖਾੜੇ ਵੀ ਲਵਾਈਦੇ ਆ, ਵਧੀਆ ਕਲਾਕਾਰ ਲਾਈਦੇ, ਧਾਰਮਿਕ ਜੇ ਵੀ ਜਿਹੜੇ ਸੱਭਿਆਚਾਰ ਨਾਲ ਜੋੜਨ।
ਜੀ।
ਵੀ ਨਵੇਂ ਜੇ ਨਹੀਂ ਲਿਆਈਦੇ।
ਜੀ।
ਪੁਰਾਣੇ ਕਲਾਕਾਰ ਲਿਆਈਦੇ ਆ।
ਜੀ।
ਜਿਵੇਂ ਅੱਜ ਤੁਸੀਂ ਵੇਖਿਆ ਹੀ ਆ, ਰਾਜਾ ਸਿੱਧੂ ਜੀ ਲਾ ਗਏ ਆ।
ਜੀ। ਬੜਾ ਵੱਡਾ ਉਪਰਾਲਾ ਹੈ, ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਵੱਲ ਜੋੜਿਆ ਜਾ ਰਿਹਾ ਹੈ। ਹੋਰ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਸਾਰਾ ਹੀ ਮੰਨ ਲਓ ਆਪਣਾ ਪੰਜਾਬ ਇਸੇ ਕੰਮ ਲੱਗੇ ਤਾਂ ਫਿਰ ਉਹ ਚਿੱਟੇ ਚੁੱਟੇ ਦਾ ਕੰਮ ਖਤਮ ਹੋ ਜਾਊਗਾ।
ਜੀ।
ਉਹ ਰੁਝਾਅ ਹੀ ਹੁੰਦਾ ਇਹ।
ਜੀ।
ਜਿਹੜੇ ਪਾਸੇ ਨੂੰ ਲੋਕ ਤੁਰ ਪੈਣ।
ਜੀ।
ਜੇ ਪੰਜ ਚਾਰ ਚਿੱਟੇ ਵਾਲੇ ਬੈਠੇ ਹੋਣ ਤਾਂ ਉਹਦੇ ਵਿੱਚ ਦੂਜਾ ਬੈਠੂਗਾ ਤਾਂ ਉਹ ਵੀ ਲੱਗੂਗਾ।
ਜੀ।
ਜੇ ਪੰਜ ਚਾਰ ਖੇਡਾਂ ਬੈਠੇ ਹੋਣ ਖਿਡਾਰੀ, ਤੇ ਉਹ ਵੀ ਗੱਲ ਕਰਨਗੇ ਤਾਂ ਉਹਨਾਂ ਤੇ ਅਸਰ ਤਾਂ ਪਊਗਾ ਹੀ।
ਜੀ। ਜੀ, ਬਿਲਕੁਲ।
ਬੜਾ ਅਲੋਪ ਹੁੰਦੇ ਜਾ ਰਿਹਾ ਮੇਲੇ, ਮੇਲੇ ਛੋਟੇ ਹੁੰਦੇ ਜਾ ਰਹੇ ਆ। ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ?
ਇਹ ਆਪਣਾ ਪੁਰਾਣਾ ਵਿਰਸਾ ਜੀ।
ਜੀ।
ਇਹਨੂੰ ਆਪਾਂ ਨੂੰ ਛੱਡਣਾ ਨਹੀਂ ਚਾਹੀਦਾ।
ਜੀ।
ਇੱਥੋਂ ਹੀ ਖਿਡਾਰੀ ਨਿਕਲਣੇ ਆ।
ਜੀ।
ਇੱਥੋਂ ਹੀ ਚੰਗੇ ਬੰਦੇ ਨਿਕਲਣੇ ਆ। ਓਏ।
ਹਾਂਜੀ।
ਇੱਥੋਂ ਹੀ ਸਾਰਾ ਕੁਝ ਨਿਕਲਣਾ ਜੀ।
ਜੀ।
ਜੇਕਰ ਆਪਾਂ ਇਹ ਚੀਜ਼ ਨੂੰ ਨਾ ਜੋੜਾਂਗੇ, ਤਾਂ ਕੰਮ ਵੱਧਦਾ ਹੀ ਜਾਊਗਾ।
ਜੀ, ਜੀ। ਇਹ ਗੱਲ ਕਰੀਏ ਤਰੀਕ ਦੀ ਤਾਂ ਇਹ ਸਾਲ ਦੇ ਵਿੱਚ ਕਿੰਨੀ ਵਾਰ ਲਗਾਇਆ ਜਾਂਦਾ ਹੈ?
ਸਾਲ ਦੇ ਵਿੱਚ ਇੱਕ ਵਾਰੀ।
ਕਿਹੜੇ ਮਹੀਨੇ 'ਚ ਲਗਾਇਆ ਜਾਂਦਾ ਹੈ?
ਹਾੜ ਦੀ 20 ਨੂੰ ਜੀ।
ਠੀਕ ਹੈ ਜੀ, ਧੰਨਵਾਦ।
ਗੁੱਡੀਆਂ ਪਵਾਤੀਆਂ, ਮਾਰ ਮਾਰ ਗਲੀ ਵਿੱਚ ਗੇੜੇ ਨਾ ਕਰੋ ਨੀ, ਮੈਂ ਵੀ ਟਾਇਰਾਂ ਦੀਆਂ ਗੁੱਡੀਆਂ, ਫੋੜ ਦੀਆਂ ਗੁੱਡੀਆਂ ਕਸਾਤੀਆਂ।
ਹੁਣ ਤਾਂ ਮੇਰੇ ਤੋਂ ਆ ਕੇ ਘਰ ਦੇ ਵੀ ਤੰਗ ਵੇ, ਕਾਰਗਿਲ ਵਾਂਗੂ ਘਰੇ ਛਿੜਦੀ ਆ ਜੰਗ ਵੇ। ਹੁਣ ਤਾਂ ਮੇਰੇ ਤੋਂ ਆ ਕੇ ਘਰ ਦੇ ਵੀ ਤੰਗ ਵੇ, ਕਾਰਗਿਲ ਵਾਂਗੂ ਘਰੇ ਛਿੜਦੀ ਆ ਜੰਗ ਵੇ। ਵੱਡੀ ਭਰਜਾਈ ਮੇਰੀ ਰੱਖੇ ਤਕੜਾਈ, ਓਏ ਵੱਡੀ ਭਰਜਾਈ ਮੇਰੀ ਰੱਖੇ ਤਕੜਾਈ, ਵੀਰਾ ਘੂਰੇ ਬਿਨਾ ਮੈਨੂੰ ਨਹੀਂ ਬੁਲਾਉਂਦਾ। ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ ਲਾਵਾਂ ਬੀੜਕਾਂ ਵੇ, ਜਦ ਬਾਹਰ ਤੋਂ ਨਿਆਈ ਵਾਲਾ, ਬਾਹਰ ਤੋਂ ਨਿਆਈ ਵਾਲਾ ਬਾਹੁੰਦਾ। ਕੋਠੇ ਉੱਤੇ ਚੜ੍ਹ ਚੜ੍ਹ ਲਾਵਾਂ ਬੀੜਕਾਂ ਵੇ, ਜਦ ਬਾਹਰ ਤੋਂ ਨਿਆਈ ਵਾਲਾ ਬਾਹੁੰਦਾ।
ਦੀਪ ਸਿੰਘ ਵਾਲੇ ਵਿੱਚ ਚਰਚਾ ਬਥੇਰੀ ਨੀ, ਇਸ ਗੱਲੋਂ ਲੱਗਦੀ ਕਲਾਸ ਘਰੇ ਮੇਰੀ ਨੀ। ਦੀਪ ਸਿੰਘ ਵਾਲੇ ਵਿੱਚ ਚਰਚਾ ਬਥੇਰੀ ਨੀ, ਇਸ ਗੱਲੋਂ ਲੱਗਦੀ ਕਲਾਸ ਘਰੇ ਮੇਰੀ ਨੀ। ਹੁਣ ਤਾਂ ਜ਼ਰੂਰ ਪਾਸਾ ਵੱਟਣਾ ਪਊ ਨੀ, ਆਪਾਂ ਸੱਥਾਂ ਵਿੱਚ ਗੱਲਾਂ ਕਰਵਾਤੀਆਂ। ਮਾਰ ਮਾਰ ਗਲੀ ਵਿੱਚ ਗੇੜੇ ਨਾ ਕਰੋ ਨੀ, ਮੈਂ ਵੀ ਟਾਇਰਾਂ ਦੀਆਂ ਗੁੱਡੀਆਂ, ਫੋੜ ਦੀਆਂ ਗੁੱਡੀਆਂ ਕਸਾਤੀਆਂ।
ਇੱਕ ਤਾੜੀ ਮਾਰ ਦਿਓ ਜੀ ਜ਼ੋਰਦਾਰ ਸਾਰੀ। ਕੀਲਾ ਚੱਕ ਪੱਖੀ ਤੋਂ ਕੀਲਾ ਸਿੰਘ ਚੱਕ ਪੱਖੀ ਵਾਲੇ 200 ਰੁਪਏ ਮਾਣ ਕਰਕੇ ਗਏ ਹੈ। ਸੱਭਿਆਚਾਰਕ ਪੱਤਰਕਾਰ ਬਾਈ ਸਾਹਿਬ ਗਿੱਲ ਮੁਕਤਸਰ Fazilka, ਪਿਆਰਾ ਵੀਰ ਹੈ ਬਈ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਬਾਈ ਸਰਬਾ ਲਾਹੌਰੀਆ, ਹਰਦੀਪ ਸਿੰਘ ਔਰ ਕਲੱਬ ਦੇ ਮੈਂਬਰਾਂ ਵੱਲੋਂ, ਗੁਰੂ ਨਾਨਕ ਕਲੱਬ ਦੇ ਮੈਂਬਰਾਂ ਵੱਲੋਂ ਬਹੁਤ ਸਾਰਾ ਮਾਣ ਹੈ। ਸਭ ਦਾ ਹੀ ਧੰਨਵਾਦ ਕਰਦੇ ਹਾਂ। ਖੜੇ ਆ ਜਿਹੜੇ ਬੈਠ ਜਾਓ ਜੀ, ਇੱਕ ਤਾੜੀ ਮਾਰ ਦਿਓ ਉਹਦੇ ਨਾਲ ਹੀ। ਹਾਂਜੀ।
ਹੋ ਕੱਲ ਜਦੋਂ ਹੰਨਣੇ।
ਕੱਲ ਜਦੋਂ ਫੰਨਣੇ ਅੱਡੇ ਤੇ ਖੜੀ ਸੀ, ਕਿਹਦੇ ਨਾਲ ਮੋਬਾਈਲ ਉੱਤੇ ਗੱਲ ਕਰੀ ਸੀ। ਕੱਲ ਜਦੋਂ ਫੰਨਣੇ ਅੱਡੇ ਤੇ ਖੜੀ ਸੀ, ਕਿਹਦੇ ਨਾਲ ਮੋਬਾਈਲ ਉੱਤੇ ਗੱਲ ਕਰੀ ਸੀ। ਉਦੋਂ ਸੀਨੇ ਵਿੱਚ ਵੱਜ ਗਈ ਦੁਨਾਲੀ ਨੀ, ਉਦੋਂ ਸੀਨੇ ਵਿੱਚ ਵੱਜ ਗਈ ਦੁਨਾਲੀ ਨੀ, ਜਦੋਂ ਤੈਨੂੰ ਲੈ ਗਈ ਚੱਕ ਕੇ। ਗੱਡੀ ਕਾਲਿਆ ਸ਼ੀਸ਼ਿਆਂ ਵਾਲੀ ਨੀ, ਜਦੋਂ ਤੈਨੂੰ ਲੈ ਗਈ ਚੱਕ ਕੇ। ਗੱਡੀ ਕਾਲਿਆ ਸ਼ੀਸ਼ਿਆਂ ਵਾਲੀ ਨੀ, ਜਦੋਂ ਤੈਨੂੰ ਲੈ ਗਈ ਚੱਕ ਕੇ।
ਉਹ ਤਾਂ ਮੇਰੀ ਭੈਣ ਦਾ ਵਿਚੋਲਾ ਮੁੰਡਿਆ, ਤੇਰੇ ਕੋਲ ਰੱਖਣਾ ਕੀ ਓਲਾ ਮੁੰਡਿਆ। ਉਹ ਤਾਂ ਮੇਰੀ ਭੈਣ ਦਾ ਵਿਚੋਲਾ ਮੁੰਡਿਆ, ਤੇਰੇ ਕੋਲ ਰੱਖਣਾ ਕੀ ਓਲਾ ਮੁੰਡਿਆ। ਖੜੀ ਸਾਹਮਣੇ ਨਜ਼ਰ ਉਹਦੇ ਪੈ ਗਈ, ਸਾਹਮਣੇ ਨਜ਼ਰ ਉਹਦੇ ਪੈ ਗਈ, ਵੇ ਕੋਲੇ ਆ ਕੇ ਤਾਕੀ ਖੋਲਤੀ। ਬਿਨਾਂ ਸੋਚਿਆ ਗੱਡੀ ਦੇ ਵਿੱਚ ਬਹਿ ਗਈ, ਉਹ ਕੋਲੇ ਆ ਕੇ ਤਾਕੀ ਖੋਲਤੀ। ਬਿਨਾਂ ਸੋਚਿਆ ਗੱਡੀ ਦੇ ਵਿੱਚ ਬਹਿ ਗਈ, ਵੇ ਕੋਲੇ ਆ ਕੇ ਤਾਕੀ ਖੋਲਤੀ।
ਆਉਂਦਾ ਨੀ ਰਕਾਨੇ ਗੱਲ ਤੇ ਯਕੀਨ ਨੀ, ਪੈਰਾਂ ਹੇਠੋਂ ਮੇਰੇ ਹਿੱਲ ਗਈ ਜ਼ਮੀਨ ਨੀ। ਆਉਂਦਾ ਨੀ ਰਕਾਨੇ ਗੱਲ ਤੇ ਯਕੀਨ ਨੀ, ਪੈਰਾਂ ਹੇਠੋਂ ਮੇਰੇ ਹਿੱਲ ਗਈ ਜ਼ਮੀਨ ਨੀ। ਪੂਰੀ ਕਿੱਲੋ ਰਾਤ ਉਹਦੇ ਦੀ ਘਟਾ ਲਈ, ਮੈਂ ਪੂਰੀ ਕਿੱਲੋ ਰਾਤ ਉਹਦੇ ਦੀ ਘਟਾ ਲਈ ਨੀ, ਜਦੋਂ ਤੈਨੂੰ ਲੈ ਗਈ ਚੱਕ ਕੇ। ਗੱਡੀ ਕਾਲਿਆ ਸ਼ੀਸ਼ਿਆਂ ਵਾਲੀ ਨੀ, ਜਦੋਂ ਤੈਨੂੰ ਲੈ ਗਈ ਚੱਕ ਕੇ।
ਕਿਵੇਂ ਕਰਾਂ ਤੇਰਾ ਮੈਂ ਭਰਮ ਦੂਰ ਵੇ, ਪੁੱਠੀ ਲਟਕਾ ਦੀ ਹੋਇਆ ਜੇ ਕਸੂਰ ਵੇ। ਕਿਵੇਂ ਕਰਾਂ ਤੇਰਾ ਮੈਂ ਭਰਮ ਦੂਰ ਵੇ, ਪੁੱਠੀ ਲਟਕਾ ਦੀ ਹੋਇਆ ਜੇ ਕਸੂਰ ਵੇ। ਪੁੱਠੀ ਲਟਕਾ ਦੀ ਹੋਇਆ ਜੇ ਕਸੂਰ ਵੇ। ਗੋਲੀ ਮਾਰੀ ਜੇ ਕੋ ਰਾਹੇ ਕਦੇ ਪੈ ਗਈ, ਮਾਰੀ ਜੇ ਕੋ ਰਾਹੇ ਕਦੇ ਪੈ ਗਈ, ਉਹ ਕੋਲੇ ਆ ਕੇ ਤਾਕੀ ਖੋਲਤੀ। ਬਿਨਾਂ ਸੋਚਿਆ ਗੱਡੀ ਦੇ ਵਿੱਚ ਬਹਿ ਗਈ, ਵੇ ਕੋਲੇ ਆ ਕੇ ਤਾਕੀ ਖੋਲਤੀ। ਬਿਨਾਂ ਸੋਚਿਆ ਗੱਡੀ ਦੇ ਵਿੱਚ ਬਹਿ ਗਈ, ਵੇ ਕੋਲੇ ਆ ਕੇ ਤਾਕੀ ਖੋਲਤੀ।
ਉਹ ਸਿਖਰ ਦੁਪਹਿਰੇ ਕਿੱਡਾ ਡਾਕਾ ਪੈ ਗਿਆ, ਕਾਲਜੇ ਚੋਂ ਕੋਈ ਰੁੱਗ ਭਰ ਲੈ ਗਿਆ। ਸਿਖਰ ਦੁਪਹਿਰੇ ਕਿੱਡਾ ਡਾਕਾ ਪੈ ਗਿਆ, ਕਾਲਜੇ ਚੋਂ ਕੋਈ ਰੁੱਗ ਭਰ ਲੈ ਗਿਆ। ਮੈਥੋਂ ਗਈ ਨਾ ਨੀ ਸੁਰਤ ਸੰਭਾਲੀ, ਮੈਥੋਂ ਗਈ ਨਾ ਨੀ ਸੁਰਤ ਸੰਭਾਲੀ ਨੀ ਜਦੋਂ ਤੈਨੂੰ ਲੈ ਗਈ ਚੱਕ ਕੇ। ਗੱਡੀ ਕਾਲਿਆਂ ਸ਼ੀਸ਼ਿਆਂ ਵਾਲੀ ਨੀ ਜਦੋਂ ਤੈਨੂੰ ਲੈ ਗਈ ਚੱਕ ਕੇ।
ਵੇਖ ਲੈ ਕਿਤੇ ਜੇ ਸੀਨਾ ਚੀਰ ਲੈ ਰਿਆ, ਨਿਕਲੂਗੀ ਤੇਰੀ ਤਸਵੀਰ ਲੈ ਰਿਆ। ਹੋ ਵੇਖ ਲੈ ਕਿਤੇ ਜੇ ਸੀਨਾ ਚੀਰ ਲੈ ਰਿਆ, ਨਿਕਲੂਗੀ ਤੇਰੀ ਤਸਵੀਰ ਲੈ ਰਿਆ, ਨਿਕਲੂਗੀ ਤੇਰੀ ਤਸਵੀਰ ਲੈ ਰਿਆ। ਤੈਨੂੰ ਸੋਹਣਿਆਂ ਨੇ ਸੱਚੀ ਗੱਲ ਕਹਿ ਗਈ, ਸੋਹਣਿਆਂ ਨੇ ਸੱਚੀ ਗੱਲ ਕਹਿ ਗਈ, ਉਹ ਕੋਲੇ ਆ ਕੇ ਤਾਕੀ ਖੋਲਤੀ। ਬਿਨਾਂ ਸੋਚਿਆ ਗੱਡੀ ਦੇ ਵਿੱਚ ਬਹਿ ਗਈ ਵੇ, ਕੋਲੇ ਆ ਕੇ ਤਾਕੀ ਖੋਲਤੀ।
ਗੱਡੀ ਕਾਲਿਆਂ ਸ਼ੀਸ਼ਿਆਂ ਵਾਲੀ ਨੀ ਜਦੋਂ ਤੈਨੂੰ ਲੈ ਗਈ ਚੱਕ ਕੇ। ਲਓ ਜੀ, ਅਗਲਾ ਗੀਤ ਪੇਸ਼ ਕਰਨ ਲੱਗੇ ਆ, ਤਾੜੀ ਮਾਰ ਦਿਓ ਚੰਗਾ ਲੱਗਿਆ ਤਾਂ।